ਅੱਜ ਦੀ ਖਬਰ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਹੈ ਕਿ ਧਰਮਕੋਟ ਦੇ ਵਿੱਚ ਇੰਨੇ ਵੱਡੇ ਵੱਡੇ ਸਕੈਮ ਚੱਲਦੇ ਪਏ ਨੇ ਤੇ ਲੋਕਾਂ ਨੂੰ ਪਤਾ ਹੀ ਨਹੀਂ ਆਖਰ ਹੁੰਦਾ ਕੀ ਪਿਆ ਹੈ। ਅਸੀਂ ਤੁਹਾਨੂੰ ਇਹ ਬਾਜ਼ਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਰਜਿੰਦਰਾ ਰੋਡ ਦੀਆਂ ਤਸਵੀਰਾਂ ਨੇ। ਇੱਥੋਂ ਲਗਭਗ ਬਾਂਸ ਦੀ ਦੁਕਾਨ ਹੁੰਦੀ ਸੀ, ਹੁਣ ਵੀ ਹੈਗੀ ਹੈ। ਇੱਥੋਂ ਲਗਭਗ 13 ਦੁਕਾਨਾਂ ਆਉਂਦੀਆਂ ਨੇ। ਇਹ ਜਿਹੜੀ ਜਗ੍ਹਾ ਹੈ, ਇਹ ਲਗਭਗ 39 ਮਰਲੇ ਆ, 39, 39 ਮਰਲੇ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਹੁੰਦੀਆਂ ਨੇ, ਉਹ ਸਾਰੀ ਦੀ ਸਾਰੀ ਨਜਾਇਜ਼ ਉਸਾਰੀ ਹੈ, ਨਜਾਇਜ਼ ਦੁਕਾਨਾਂ ਬਣਾਈਆਂ ਹੋਈਆਂ ਨੇ। ਪਰ ਜਿਹੜੀ ਕਮੇਟੀ ਘਰ ਦੇ ਮੁਲਾਜ਼ਮ ਨੇ, ਉਹ ਚੁੱਪ ਵੱਟੀ ਬੈਠੇ ਨੇ, ਅਫਸਰ ਚੁੱਪ ਵੱਟੀ ਬੈਠੇ ਨੇ। ਇਹ ਜਿਹੜੀ ਜਗ੍ਹਾ ਹੈ, ਇਹ ਪਟਵਾਰਖਾਨੇ ਦੇ ਵਿੱਚ ਜਿਹੜੀ ਜਮ੍ਹਾਂ ਹੈ, ਇਹ ਖਸਰਾ ਨੰਬਰ 620। ਇਹ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਾਜ਼ਾਰ ਦੇਖ ਰਹੇ ਹੋ, ਇਹ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਇਹ ਖਸਰਾ ਨੰਬਰ 620 ਦੀਆਂ ਦੁਕਾਨਾਂ ਨੇ। ਇਹ 39 ਮਰਲੇ ਜਿਹੜੀਆਂ ਦੁਕਾਨਾਂ ਨੇ, 39 ਮਰਲੇ ਵਿੱਚ ਦੁਕਾਨਾਂ ਬਣੀਆਂ ਹੋਈਆਂ ਤੇ ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਕਬਜ਼ੇ ਦੇ ਤੌਰ ਤੇ ਨੇ। ਪਰ ਵੱਡੀ ਤੇ ਇੰਟਰਸਟਿੰਗ ਗੱਲ ਇੱਥੇ ਆਉਂਦੀ ਹੈ ਕਿ ਇਹਨਾਂ ਦੁਕਾਨਾਂ ਦੇ ਵਿੱਚ ਕੁਝ ਤਾਂ ਦੁਕਾਨਦਾਰਾਂ ਦੀਆਂ ਰਜਿਸਟਰੀਆਂ ਤੱਕ ਹੈਗੀਆਂ, ਕੁਝ ਜਮ੍ਹਾਂਬੰਦੀ ਤੇ ਇਹ ਦੁਕਾਨਾਂ ਚੜ੍ਹੀਆਂ ਹੋਈਆਂ, ਕੁਝ ਜਗ੍ਹਾ ਇਹ ਰਜਿਸਟਰੀ ਦੇ ਵਿੱਚ ਆਉਂਦੀ ਹੈ ਤੇ ਰਜਿਸਟਰੀਆਂ ਹੋਈਆਂ ਵੀ ਨੇ। ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਇਹ ਜਦੋਂ ਇਹ ਦੁਕਾਨਦਾਰਾਂ ਨੇ ਇਹ ਜਗ੍ਹਾ ਤੇ ਕਬਜ਼ਾ ਕੀਤਾ ਸੀ ਤੇ ਇਹ ਜਿਹੜਾ ਉਦੋਂ ਰੌਲਾ ਪਿਆ ਸੀ ਤੇ ਰੌਲਾ ਪੈਣ ਦੇ ਵਿੱਚ ਨਗਰ ਕੌਂਸਲ ਨੇ ਇਹ ਦੁਕਾਨਾਂ ਛਡਾਉਣ ਦੇ ਲਈ ਬਹੁਤ ਕੁਝ ਕੀਤਾ, ਪਰ ਦੁਕਾਨਦਾਰਾਂ ਨੇ ਜਗ੍ਹਾ ਨਗਰ ਕੌਂਸਲ ਨੂੰ ਨਹੀਂ ਦਿੱਤੀ। ਲਾਸਟ ਤੇ ਕੀ ਹੋਇਆ ਕਿ ਨਗਰ ਕੌਂਸਲ ਨੇ ਆਪਣਾ ਕੇਸ ਫਾਈਲ ਕਰ ਦਿੱਤਾ। ਨਗਰ ਕੌਂਸਲ ਨੇ ਹਾਈ ਕੋਰਟ ਦੇ ਵਿੱਚ ਕੇਸ ਪਾ ਦਿੱਤਾ। ਜਦੋਂ ਉੱਥੇ ਜਾ ਕੇ ਸਾਰੇ ਦਸਤਾਵੇਜ਼ ਪੇਸ਼ ਹੋਏ, ਸਾਰੀਆਂ ਦਲੀਲਾਂ ਅਪੀਲਾਂ ਚੱਲੀਆਂ, ਆਖਰ ਫੈਸਲਾ ਆ ਗਿਆ। ਫੈਸਲਾ ਕੀ ਆਉਂਦਾ ਹੈ? ਫੈਸਲਾ ਆਉਂਦਾ ਹੈ ਨਗਰ ਕੌਂਸਲ ਦੇ ਹੱਕ ਦੇ ਵਿੱਚ। ਜਿਹੜੀ ਸਾਰੀ ਪ੍ਰਕਿਰਿਆ ਕਬਜ਼ਾ ਲੈਣ ਦੀ, ਜਿਹੜੀ ਦੁਕਾਨਾਂ ਦੀ, ਅਦਾਲਤ ਨੇ ਦੇ ਦਿੱਤਾ ਅਧਿਕਾਰ ਨਗਰ ਕੌਂਸਲ ਧਰਮਕੋਟ ਨੂੰ, ਪਰ ਨਗਰ ਕੌਂਸਲ ਧਰਮਕੋਟ ਚੁੱਪ ਹੋ ਗਿਆ। ਨਗਰ ਕੌਂਸਲ ਧਰਮਕੋਟ ਦੇ ਸਾਰੇ ਅਫਸਰ ਗੂੜ੍ਹੀ ਨੀਂਦਰ ਸੌਂ ਗਏ, ਕਿਉਂਕਿ ਉੱਥੇ ਕੁਝ ਸਾਨੂੰ ਇਹ ਵੀ ਪਤਾ ਲੱਗਿਆ ਕਿ ਕੁਝ ਜਿਹੜੇ ਅਫਸਰ ਨੇ ਨਗਰ ਕੌਂਸਲ ਦੇ ਵਿੱਚ ਹੈਗੇ ਆ, ਉਹਨਾਂ ਦੀਆਂ ਦੁਕਾਨਾਂ ਵੀ ਉੱਥੇ ਨੱਪੀਆਂ ਹੋਈਆਂ, ਉਹਨਾਂ ਵੀ ਦੁਕਾਨਾਂ ਨੱਪੀਆਂ ਹੋਈਆਂ ਨੇ। ਕੁਝ ਅਫਸਰਾਂ ਨੇ ਵਿੱਚੋਂ, ਕੁਝ ਕਮੇਟੀ ਘਰ ਦੇ ਜਿਹੜੇ ਮੁਲਾਜ਼ਮ ਲੱਗੇ ਨੇ, ਉਹਨਾਂ ਨੇ ਵੀ ਨੱਪੀਆਂ ਹੋਈਆਂ। ਵੱਡੇ ਵੱਡੇ ਰਸੂਖਦਾਰਾਂ ਨੇ ਉਹ ਦੁਕਾਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ, ਉਹ ਅੱਗੇ ਕਿਰਾਏ ਤੇ ਦਿੱਤੀਆਂ ਹੋਈਆਂ ਤੇ ਮੋਟਾ ਪੈਸਾ ਕਮਾ ਰਹੇ ਨੇ। ਜਗ੍ਹਾ ਜਿਹੜੀ ਨਗਰ ਕੌਂਸਲ ਦੀ, ਦੁਕਾਨਾਂ ਉੱਤੇ ਨਜਾਇਜ਼ ਉਸਾਰੀ ਕਰ ਦਿੱਤੀ ਤੇ ਅੱਗੇ ਮੋਟਾ ਜਿਹੜਾ ਕਿਰਾਇਆ ਵਸੂਲ ਰਹੇ ਨੇ ਜਿਹੜੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ। ਪਰ ਮਜ਼ਾਲ ਦੀ ਗੱਲ ਹੈ ਕਿਤੇ ਨਗਰ ਕੌਂਸਲ ਨੇ ਉਧਰ ਝਾਕ ਕੇ ਵੀ ਵੇਖਿਆ ਹੋਵੇ, ਮਜ਼ਾਲ ਦੀ ਗੱਲ ਹੈ ਕਿਤੇ ਦੇਖਿਆ ਹੋਵੇ ਕਿ ਇਹ ਅਸੀਂ ਜਿਹੜੀਆਂ ਨਗਰ ਕੌਂਸਲ ਦੀਆਂ ਦੁਕਾਨਾਂ ਨੇ ਛੁਡਾ ਲਈਏ।
ਹੁਣ ਤਾਂ ਕੋਰਟ ਦੇ ਆਰਡਰ ਵੀ ਨੇ ਇਹਨਾਂ ਕੋਲੇ, ਹੁਣ ਤਾਂ ਕੋਈ ਕਿਤੇ ਵੀ ਨਹੀਂ ਜਾ ਸਕਦਾ। ਪ੍ਰਸ਼ਾਸਨ ਇਹਨਾਂ ਕੋਲੇ, ਇਹ ਕੋਰਟ ਦੇ ਆਰਡਰ ਇਹਨਾਂ ਕੋਲੇ, ਤੇ ਦੁਕਾਨਾਂ ਦਾ ਕਬਜ਼ਾ ਕਿਉਂ ਨਹੀਂ ਲੈ ਰਹੇ? ਦੁਕਾਨਾਂ ਉਹਨਾਂ ਦੁਕਾਨਦਾਰਾਂ ਕੋਲ ਹੀ ਨੇ, ਉਹ ਚੱਕ ਕੇ ਰਜਿਸਟਰੀਆਂ ਵਿਖਾ ਦਿੰਦੇ ਨੇ। ਜੇ ਉਹਨਾਂ ਕੋਲ ਰਜਿਸਟਰੀਆਂ ਨੇ ਤੇ ਜਿਹੜੇ ਹਾਈ ਕੋਰਟ ਨੇ, ਕੋਰਟ ਨੇ ਆਰਡਰ ਪਾਸ ਕੀਤੇ ਨੇ ਕਿ ਦੁਕਾਨਾਂ ਖਾਲੀ ਕਰੋ ਭਾਈ, ਇਹ ਦੁਕਾਨਾਂ ਨਗਰ ਕੌਂਸਲ ਦੀਆਂ ਨੇ, ਉਹ ਫਿਰ ਕੀ ਨੇ? ਜਾਂ ਤਾਂ ਫਿਰ ਜਿਹੜਾ ਆਰਡਰ ਹੈ ਉਹ ਜਾਅਲੀ ਹੈ ਤੇ ਜਾਂ ਫਿਰ ਰਜਿਸਟਰੀਆਂ ਜਾਅਲੀ ਨੇ। ਤੇ ਜੇਕਰ ਉਹ ਜਿਹੜੀ ਜਗ੍ਹਾ ਹੈ, 39 ਮਰਲੇ ਜਗ੍ਹਾ ਹੈ, 620 ਖਸਰਾ ਨੰਬਰ ਹੈ, ਉਹਨਾਂ ਦੀਆਂ ਰਜਿਸਟਰੀਆਂ ਹੋ ਗਈਆਂ ਤੇ ਇਹਨਾਂ ਦੇ ਵਿੱਚ ਇਨਵੋਲਵ ਕੌਣ ਹੈ? ਪਟਵਾਰੀ ਹੈ, ਤਹਿਸੀਲਦਾਰ ਹੈ ਤੇ ਹੋਰ ਵੀ ਜਿਹੜੇ ਅਫਸਰ ਨੇ ਉਹ ਇਸ ਦੇ ਜ਼ਿੰਮੇਵਾਰ ਨੇ। ਵੱਡੀ ਗੱਲ ਤਾਂ ਇਹ ਹੈ ਕਿ ਉਧਰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਨਜਾਇਜ਼ ਕਬਜ਼ੇ ਹਟਾਵਾਂਗੇ। ਹੁਣ ਇੱਥੇ ਪਤਾ ਲੱਗੂਗਾ ਕਿ ਨਜਾਇਜ਼ ਕਬਜ਼ੇ ਜਿਹੜੇ ਦੁਕਾਨਦਾਰਾਂ ਨੇ ਕੀਤੇ ਹੋਏ ਨੇ, ਉਹ ਜੋ ਰਸੂਖਦਾਰ ਲੋਕਾਂ ਨੇ ਇਹ ਰਜਿੰਦਰਾ ਰੋਡ ਤੇ ਨਗਰ ਕੌਂਸਲ ਦੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ, ਉੱਥੇ ਨਜਾਇਜ਼ ਦੁਕਾਨਾਂ ਬਣਾਈਆਂ ਹੋਈਆਂ ਨੇ, ਉਹ ਚੱਲ ਰਹੀਆਂ ਨੇ, ਕੀ ਉਹਨਾਂ ਨੂੰ ਖਾਲੀ ਕਰਾ ਕੇ ਉਹ ਜਗ੍ਹਾ ਕਮੇਟੀ ਘਰ ਨੂੰ ਮਿਲੇਗੀ? ਸਵਾਲ ਵੱਡਾ ਇਹ ਪੈਦਾ ਹੁੰਦਾ ਹੈ ਕਿ ਉਹ ਦੁਕਾਨਾਂ ਕਮੇਟੀ ਘਰ ਦੇ ਅੰਡਰ ਆਉਣਗੀਆਂ? ਜੇਕਰ ਕਮੇਟੀ ਘਰ ਦੇ ਉਹ ਦੁਕਾਨਾਂ ਅੰਡਰ ਆਉਂਦੀਆਂ ਤਾਂ ਲੱਖਾਂ ਰੁਪਏ ਹਰ ਮਹੀਨੇ ਦਾ ਕਿਰਾਇਆ ਜਿਹੜਾ ਕਮੇਟੀ ਘਰ ਦੇ ਖਜ਼ਾਨੇ ਦੇ ਵਿੱਚ ਜਾਏਗਾ ਤੇ ਉਹ ਪੈਸਾ ਸਰਕਾਰ ਦੇ ਖਜ਼ਾਨੇ ਵਿੱਚ ਜਾਏਗਾ ਤੇ ਉਹ ਸਹੂਲਤਾਂ ਦੇ ਰੂਪ ਦੇ ਵਿੱਚ ਧਰਮਕੋਟ ਹਲਕਾ ਨੂੰ ਮਿਲੇਗਾ। ਵੱਡੀ ਗੱਲ ਉਦੋਂ ਬਣ ਜਾਂਦੀ ਹੈ ਕਿ ਜਦੋਂ ਵੱਡੇ ਵੱਡੇ ਅਫਸਰ ਇਸ ਗੱਲ ਤੇ ਜਵਾਬ ਵੀ ਨਹੀਂ ਦੇਣਾ ਚਾਹੁੰਦੇ। ਜਦੋਂ ਅਸੀਂ ਕਮੇਟੀ ਘਰ ਦੇ ਵਿੱਚ ਗਏ, ਅਫਸਰਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਜੀ ਕਰ ਰਹੇ ਆ। ਅਸੀਂ ਕਿਹਾ ਸਾਨੂੰ ਆਰਡਰ ਦੇ ਦਿਓ ਜੀ। ਕਹਿੰਦੇ ਜੀ ਲੱਭਣ ਵਾਲੇ ਆ, ਪਤਾ ਨਹੀਂ ਕਿੱਥੇ ਰੱਖ ਬੈਠੇ ਆ। ਇਸ ਤਰ੍ਹਾਂ ਦੇ ਊਲ ਜਲੂਲ ਜਿਹੇ ਜਿਹੜੇ ਜਵਾਬ ਕਮੇਟੀ ਘਰ ਚੋਂ ਮਿਲਦੇ ਆ। ਪਰ ਕਿਸੇ ਵੀ ਅਫਸਰ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਉਹਨਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕੱਢਿਆ, ਨਾ ਹੀ ਕੋਈ ਢਾਉਣ ਦੁਕਾਨਾਂ ਗਈ ਹੈ, ਨਾ ਹੀ ਕਬਜ਼ੇ ਲੈਣ ਗਈ ਹੈ। ਹੁਣ ਤਾਂ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਵੱਡੀਆਂ ਵੱਡੀਆਂ ਮਸ਼ੀਨਾਂ ਨਗਰ ਕੌਂਸਲ ਨੂੰ ਲੈ ਕੇ ਦਿੱਤੀਆਂ। ਇਸੇ ਕਰਕੇ ਲੈ ਕੇ ਦਿੱਤੀਆਂ ਨੇ ਕਿ ਔਖੇ ਸੌਖੇ ਵੇਲੇ ਕੰਮ ਆਉਣਗੀਆਂ। ਜਦੋਂ ਆਪਾਂ ਬਾਹਰੋਂ ਮੰਗਾਉਂਦੇ ਸੀ, ਉਹਨਾਂ ਮਸ਼ੀਨਾਂ ਨਾਲ ਢਾਹ ਦਿਓ ਦੁਕਾਨਾਂ ਤੇ ਕਬਜ਼ਾ ਲਓ। ਪਰ ਨਹੀਂ, ਨਹੀਂ ਕੰਮ ਕਰਨਾ, ਕਿਉਂਕਿ ਵੱਡੇ ਵੱਡੇ ਲੋਕਾਂ ਦੀਆਂ ਉਹ ਦੁਕਾਨਾਂ ਨੇ, ਵੱਡੇ ਵੱਡੇ ਲੋਕਾਂ ਨੇ ਉਹਨਾਂ ਤੇ ਕਬਜ਼ਾ ਕੀਤਾ ਹੋਇਆ ਹੈ। ਨਗਰ ਕੌਂਸਲ ਕਿਉਂ ਕਰੇਗਾ? ਨਗਰ ਕੌਂਸਲ ਦੇ ਅਧਿਕਾਰੀਆਂ ਨੇ ਸਾਹ ਤੱਕ ਨਹੀਂ ਕੱਢਿਆ ਕਿ ਅਸੀਂ ਇਹ ਕੇਸ ਜਿੱਤ ਚੁੱਕੇ ਹਾਂ, ਭਾਈ ਦੁਕਾਨਾਂ ਖਾਲੀ ਕਰੋ। ਆਰਡਰ ਵੀ ਇਹਨਾਂ ਦੇ ਕੋਲ ਨੇ, ਸਾਰਾ ਕੁਝ ਕੋਲ ਹੈ, ਪਰ ਇਹਨਾਂ ਨੇ ਦੁਕਾਨਾਂ ਖਾਲੀ ਨਹੀਂ ਕਰਾਉਣੀਆਂ, ਕਿਉਂਕਿ ਇਹਨਾਂ ਦੇ ਵਿੱਚ ਹਿੱਸੇ ਨੇ, ਇਹਨਾਂ ਦੇ ਹਿੱਸੇ ਪੱਤੀ ਦੇ ਵਿੱਚ, ਇਹਨਾਂ ਦੇ ਵਿੱਚ ਕੁਝ ਅਫਸਰ ਤਾਂ ਆਪ ਹੀ ਨੱਪੀ ਬੈਠੇ ਨੇ ਦੁਕਾਨਾਂ।
ਇੰਨਾ ਵੱਡਾ ਸਕੈਮ ਹਲਕਾ ਧਰਮਕੋਟ ਦੇ ਵਿੱਚ ਚੱਲਦਾ ਹੈ। ਜੇਕਰ ਇਹ ਦੁਕਾਨਾਂ ਕਮੇਟੀ ਘਰ ਨੂੰ ਮਿਲ ਜਾਣ ਤਾਂ ਲੱਖਾਂ ਕਰੋੜਾਂ ਦੀ ਜਿਹੜੀ ਬਜਟ ਹੈ ਹੋਰ ਵੱਧ ਜਾਵੇਗਾ, ਦੁਕਾਨਾਂ ਦਾ ਕਿਰਾਇਆ ਆਉਣ ਲੱਗ ਜਾਵੇਗਾ। ਜੇ ਗੱਲ ਉਸ ਜਗ੍ਹਾ ਦੇ ਮੁੱਲ ਦੀ ਕਰੀਏ, ਉਸ ਜਗ੍ਹਾ ਦਾ ਮੁੱਲ ਇੱਕ ਇੱਕ ਦੁਕਾਨ ਦਾ 2-2 ਕਰੋੜ ਰੁਪਈਆ ਮੰਗ ਰਹੇ ਨੇ ਲੋਕ। 2-2 ਕਰੋੜ ਰੁਪਈਆ ਉੱਥੇ ਇੱਕ ਦੁਕਾਨ ਦਾ ਮੁੱਲ ਹੋਇਆ ਪਿਆ ਹੈ। ਤੇ ਉਹ ਜਿਹੜੀ ਇੱਕ ਦੁਕਾਨ ਹੈ, ਮੰਨ ਲਓ ਮਰਲੇ ਡੇਢ ਮਰਲੇ 'ਚ ਇੱਕ ਦੁਕਾਨ ਬਣ ਜਾਂਦੀ ਹੈ ਤੇ 39 ਮਰਲੇ ਦੁਕਾਨਾਂ, 39 ਮਰਲੇ ਦੇ ਵਿੱਚ ਜਿੰਨੀਆਂ ਦੁਕਾਨਾਂ ਆਉਂਦੀਆਂ ਨੇ ਉਹ ਸਾਰੀਆਂ ਕਬਜ਼ੇ ਦੇ ਥੱਲੇ ਨੇ। ਰਜਿਸਟਰੀਆਂ ਨੇ ਉਹ ਵੀ ਜਾਲੀ ਬਣ ਗਈਆਂ। ਹੁਣ ਇਹ ਵੱਡਾ ਵਿਸ਼ਾ ਹੈ ਇਸ ਦੇ ਉੱਤੇ ਜਾਂਚ ਕਰਨ ਦਾ ਵੀ ਜਾਲੀ ਰਜਿਸਟਰੀਆਂ ਕਿਹਨੇ ਬਣਾਈਆਂ। ਜਦੋਂ ਨਗਰ ਕੌਂਸਲ ਦਾ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਰਜਿਸਟਰੀਆਂ ਕਿਵੇਂ ਬਣ ਸਕਦੀਆਂ, ਉਹ ਜਗ੍ਹਾ ਵਿਕ ਕਿਵੇਂ ਸਕਦੀ ਹੈ? ਖਸਰਾ ਨੰਬਰ 620 ਦੇ ਵਿੱਚ 39 ਮਰਲੇ ਦੁਕਾਨਾਂ ਨੇ, ਉਹ ਨਗਰ ਕੌਂਸਲ ਦੀਆਂ ਨੇ। ਨਗਰ ਕੌਂਸਲ ਕਬਜ਼ਾ ਛਡਾਉਣ ਦੇ ਲਈ ਕੋਈ ਵੀ ਸਟੈਪ ਨਹੀਂ ਚੱਕ ਰਿਹਾ। ਧਰਮਕੋਟ ਦੇ ਵਿੱਚ ਨਜਾਇਜ਼ ਕਬਜ਼ੇ ਹੋਈ ਜਾਂਦੇ, ਧਰਮਕੋਟ ਦੇ ਵਿੱਚ ਬਿਨਾਂ ਨਕਸ਼ੇ ਤੋਂ ਦੁਕਾਨਾਂ ਬਣੀ ਜਾਂਦੀਆਂ, ਧਰਮਕੋਟ ਦੇ ਵਿੱਚ ਬਿਨਾਂ ਨਕਸ਼ੇ ਤੋਂ ਘਰ ਬਣੇ ਜਾਂਦੇ, ਧਰਮਕੋਟ ਦੇ ਵਿੱਚ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ, ਧਰਮਕੋਟ ਦੇ ਵਿੱਚ ਨਜਾਇਜ਼ ਸ਼ੋਰੂਮ ਬਣਦੇ ਪਏ ਨੇ। ਪਰ ਮਜਾਲ ਦੀ ਹੈ ਕਿਤੇ ਕੋਈ ਵੀ ਅਫਸਰ ਉੱਥੇ ਗਿਆ ਹੋਵੇ, ਮਜਾਲ ਦੀ ਹੈ ਕਿਸੇ ਨੇ ਉੱਥੇ ਅਫਸਰਸ਼ਾਹੀ ਦਿਖਾਈ ਹੋਵੇ। ਜੇ ਆਪਾਂ ਗੱਲ ਕਰੀਏ ਲੋਹਗੜ੍ਹ ਚੌਂਕ ਤੇ ਇੱਕ ਸ਼ੋਰੂਮ ਬਣਦਾ ਪਿਆ, ਲੈਂਟਰ ਵੀ ਪੈ ਗਿਆ ਉਹਦਾ, ਪਰ ਉਸ ਬੰਦੇ ਨੂੰ ਨਕਸ਼ੇ ਬਾਰੇ ਨੌਲੇਜ ਹੀ ਨਹੀਂ ਸੀ, ਨਕਸ਼ੇ ਬਾਰੇ ਪਤਾ ਹੀ ਨਹੀਂ ਸੀ ਨਕਸ਼ਾ ਹੁੰਦਾ ਕੀ ਹੈ। ਜਿਹੜਾ ਕੋਠੀਆਂ ਦੇ ਨਕਸ਼ੇ ਬਣਾਉਂਦੇ ਆ ਆਪਾਂ ਘਰ ਬਣਾਉਣ ਦੇ ਲਈ, ਉਹ ਨਕਸ਼ਾ ਉਹਨੂੰ ਹੀ ਸਮਝੀ ਜਾਂਦਾ ਸੀ। ਉਹਨੇ ਬਿਨਾਂ ਨਕਸ਼ੇ ਤੋਂ ਉਹ ਜਿਹੜਾ ਲੈਂਟਰ ਪਾਇਆ, ਨੀਹਾਂ ਰੱਖੀਆਂ, ਕਿਉਂਕਿ ਉਹਨੇ ਫਾਈਲ, ਜਦੋਂ ਅਸੀਂ ਉੱਥੇ ਪਹੁੰਚੇ ਤੇ ਉਹ ਕਹਿੰਦਾ ਬਈ ਅਸੀਂ ਫਾਈਲ ਜਮ੍ਹਾਂ ਕਰਾਉਂਦੇ ਆ। ਉਸ ਤੋਂ ਬਾਅਦ ਉਹਨੇ ਫਾਈਲ ਜਮ੍ਹਾਂ ਕਰਾਈ, ਪਤਾ ਨਹੀਂ ਇਹਨਾਂ ਨੇ ਪਾਸ ਕੀਤਾ ਜਾਂ ਨਹੀਂ ਕੀਤਾ, ਇਹ ਰੱਬ ਜਾਣਦਾ ਹੈ। ਉਸ ਤੋਂ ਬਾਅਦ ਉਹ ਜਿਹੜੀ ਫਾਈਲ ਹੈ ਉਹ ਜਮ੍ਹਾਂ ਕਰਵਾਈ ਗਈ ਨਗਰ ਕੌਂਸਲ ਦੇ ਵਿੱਚ, ਤੇ ਫਿਰ ਵੀ ਇਹ ਰੋਕ ਕੇ ਆਏ ਸੀ ਨਗਰ ਕੌਂਸਲ ਵਾਲੇ ਕਿ ਤੂੰ ਇਸ ਤੋਂ ਅੱਗੇ ਉਹ ਦੁਕਾਨਾਂ ਜਿਹੜੀ ਉਹ ਸ਼ੋਰੂਮ ਹੈ ਬੰਦ ਕਰ ਦੇ। ਉਹਨੇ ਬੰਦ ਨਹੀਂ ਕੀਤਾ। ਜਦੋਂ ਉਹਦੇ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦਾ ਅਸੀਂ ਤਾਂ ਨਗਰ ਕੌਂਸਲ ਵਾਲਿਆਂ ਨੂੰ ਪੈਸੇ ਦਿੱਤੇ ਆ ਤੇ ਅਸੀਂ ਕੰਮ ਕਰ ਰਹੇ ਆ। ਉਸ ਨੇ ਬਿਨਾਂ ਨਕਸ਼ਾ ਪਾਸ ਕਰਾਏ, ਬਿਨਾਂ ਨਕਸ਼ਾ ਭਰੇ ਤੇ ਉਹਨੇ ਉਸਾਰੀ ਸ਼ੁਰੂ ਕਰ ਦਿੱਤੀ ਤਾਂ ਕੋਈ ਵੀ ਅਧਿਕਾਰੀ ਉੱਥੇ ਗਿਆ ਨਹੀਂ। ਜਦੋਂ ਅਸੀਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਦੋਂ ਗਏ ਆ, ਤੇ ਫੇਰ ਜਾ ਕੇ ਕਿਤੇ ਹਾਲੇ ਪਤਾ ਨਹੀਂ ਨਕਸ਼ਾ ਬਣਿਆ ਕਿ ਨਹੀਂ ਬਣਿਆ, ਉਹ ਬਿਨਾਂ ਨਕਸ਼ੇ ਤੋਂ ਬਿਲਡਿੰਗ ਖੜੀ ਹੋ ਗਈ। ਇਸੇ ਤਰ੍ਹਾਂ ਹਜ਼ਾਰਾਂ ਜਿਹੜੇ ਦੁਕਾਨਾਂ ਨੇ, ਘਰ ਨੇ, ਬਿਨਾਂ ਨਕਸ਼ੇ ਤੋਂ ਧਰਮਕੋਟ ਦੇ ਵਿੱਚ ਬਣੇ ਹੋਏ ਨੇ, ਪਰ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਰਜਿੰਦਰਾ ਰੋਡ ਦੇ ਉੱਤੇ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, 13 ਦੁਕਾਨਾਂ ਨੇ, 13 ਦੁਕਾਨਾਂ ਜਿਹੜੀਆਂ ਨਜਾਇਜ਼ ਬਣੀਆਂ ਹੋਈਆਂ ਨੇ, ਇਹ ਨਗਰ ਕੌਂਸਲ ਦੀਆਂ ਦੁਕਾਨਾਂ ਨੇ, ਪਰ ਮਾਲਕ ਕੋਈ ਹੋਰ ਬਣਿਆ ਹੋਇਆ ਹੈ। ਇਹਨਾਂ 13 ਦੁਕਾਨਾਂ ਦਾ 39 ਮਰਲੇ ਜਗ੍ਹਾ ਹੈ ਤੇ 620 ਖਸਰਾ ਨੰਬਰ ਹੈ।
ਪਰ ਵੱਡਾ ਸਵਾਲ ਇੱਥੇ ਇਹ ਆਉਂਦਾ ਹੈ ਕਿ ਇਹ ਦੁਕਾਨਾਂ ਖਾਲੀ ਕਰਾਈਆਂ ਜਾਣਗੀਆਂ ਕਿ ਇਹ ਦੁਕਾਨਾਂ ਜਿਹੜੀਆਂ ਢਾਈਆਂ ਜਾਣਗੀਆਂ? ਕੀ ਇੱਥੇ ਚੱਲੇਗਾ ਬਲਡੋਜ਼ਰ ਕਿ ਗਰੀਬ ਲੋਕਾਂ ਦੇ ਘਰਾਂ ਤੇ ਬਲਡੋਜ਼ਰ ਚੱਲੇਗਾ? ਹੁਣ ਪਤਾ ਲੱਗੂਗਾ ਕਿ ਨਗਰ ਕੌਂਸਲ ਇਹ ਕੇਸ ਜਿੱਤ ਚੁੱਕਿਆ ਹੈ, ਆਰਡਰ ਵੀ ਆ ਚੁੱਕੇ ਨੇ, ਪਰ ਇਸ ਆਰਡਰ ਨੂੰ ਲਗਭਗ 5-6 ਮਹੀਨੇ ਹੋ ਚੁੱਕੇ ਨੇ, ਪਰ ਇਹ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਹੁਣ ਇੱਥੇ ਸਵਾਲ ਉੱਠਦਾ ਹੈ ਕਿ ਇਹ ਦੁਕਾਨਾਂ ਦੇ ਉੱਤੇ ਬਲਡੋਜ਼ਰ ਚੱਲੇਗਾ, ਕਬਜ਼ਾ ਲੈ ਸਕੇਗਾ ਨਗਰ ਕੌਂਸਲ, ਕਿ ਇਸੇ ਹੀ ਤਰ੍ਹਾਂ ਸਿਫਾਰਸ਼ਾਂ ਚੱਲਦੀਆਂ ਰਹਿਣਗੀਆਂ ਕਿ ਇਹ ਮਾਮਲਾ ਠੱਪ ਹੋ ਜਾਵੇਗਾ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਰਕਾਰਾਂ ਦੇ ਕੰਨ ਖੁੱਲ ਜਾਣ, ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਦੇ ਵੱਲੋਂ ਕੀਤੇ ਵਾਅਦੇ ਪੂਰੇ ਹੋ ਜਾਣ। ਜੇਕਰ ਇਹਨਾਂ ਦੁਕਾਨਾਂ ਦੇ ਉੱਤੇ ਕਬਜ਼ਾ ਹਟਾਇਆ ਗਿਆ, ਇਸ ਦੁਕਾਨਾਂ ਦਾ ਕੋਈ ਹੱਲ ਕੀਤਾ ਗਿਆ, ਇਹਨਾਂ ਦੁਕਾਨਾਂ ਦੇ ਉੱਤੇ ਕਬਜ਼ਾ ਜਿਹੜਾ ਨਗਰ ਕੌਂਸਲ ਦਾ ਹੋ ਗਿਆ, ਤਾਂ ਸਮਝ ਲੈਣਾ ਕਿ ਸਰਕਾਰਾਂ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਤੇ ਜੇ ਇਹ ਕਬਜ਼ੇ ਨਹੀਂ ਹਟਾਏ ਜਾਂਦੇ, ਫਿਰ ਅਸੀਂ ਵੀ ਸਮਝਾਂਗੇ ਕਿ ਸਰਕਾਰਾਂ ਵੀ ਇਹਨਾਂ ਲੋਕਾਂ ਦੇ ਨਾਲ ਮਿਲ ਚੁੱਕੀਆਂ ਨੇ ਜਿਹੜੇ ਲੋਕ ਕਬਜ਼ਾ ਕਰਦੇ ਨੇ। ਇੱਥੇ ਹੀ ਕਰਦੇ ਆ ਸਮਾਪਤ। ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।